गुराया रेल गड्डी दी चपेट में नाल बड़े पिंड एक व्यक्ति दी मौत दी दुखदाई खबर सामने आई है इस संबंधी जानकारी देंदे हुए जीआरपी गुराया दे इंचार्ज मदन लाल ने दसा कि उन्होंने सवेरे सूचना मिली सी कि अमरपाली ट्रेन हेठा और नाल एक व्यक्ति दी मौत हो गई है जिस तो बाद मृतक व्यक्ति की शनाखत की आनाखत की पत्रकारा जानकारी दी आर पी पुलिस ने कहा है कि एक सो चौहत् करते हुए लाश का पोस्टमार्टम करवाद लाश परिवार मैमांवाले कर दि जाएगी ਤਾਰੇ ਨੂੰ ਆਮ ਤੌਰ ਤੇ ਭਾਜੀ ਮ੍ਰਿਤਕ ਦੇ ਤੁਹਾਡੇ ਕੀ ਲੱਗਦੇ ਸੀਗੇ ਜਿਨ੍ਹਾਂ ਦੀ ਡੈਥ ਹੋਈ ਹੈ ਜੀ ਮੇਰੇ ਪਾਪਾ ਲੱਗਦੇ ਕਿਸ ਤਰ੍ਹਾਂ ਡੈਥ ਹੋਈ ਹੈ ਇਹ ਸਰ ਥੋੜਾ ਜਮਾਤੀ ਸਰ ਸਵੇਰੇ ਜਦੋਂ ਲਾਸ਼ ਨਿਕਲਿਆ ਕਿੰਨੇ ਵਜੇ ਦਾ ਵਾਕਿਆ ਬਈ ਇਹ 2:14:30 ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਤਾਨੂੰ ਸਰ ਕੋਲ ਆਇਆ ਮੈਂ ਮਲੋਨਾ ਦੇ ਜੇਟੀ ਪਾਰਕ ਸੀਗੀ ਉੱਤੇ ਪੈਂਡ ਲਿਖਿਆ ਸੀਗਾ ਤੇ ਉੱਪਰ ਨਾਮ ਵਗੈਰਾ ਲਿਖਿਆ ਸੀ ਨੰਬਰ ਵਗੈਰਾ ਲਿਖਿਆ ਸੀ ਕੋਲ ਆਇਆ ਤੇ ਨਾਲ ਜਿਆਦਾ ਤੁਹਾਨੂੰ ਤੇ ਉਹ ਨਹੀਂ ਦਿੱਤ ਕਰਕੇ ਤੁਹਾਨੂੰ ਸਕਦੇ ਡੈਡ ਬਰਡ ਇਹ ਵਗੈਰਾ ਕਿੱਥੇ ਲੱਗੇ ਹਾਂਜੀ ਡੈਡ ਬਾਡੀ ਵਗੈਰਾ ਮਿਲ ਗਈ ਹੈ ਇੱਥੇ ਹਾਂਜੀ ਮਰਦੀ ਫਲੋਰ ਲੈ ਕੇ ਗਿਆ ਸਰ ਵਿੱਚ ਠੀਕ ਹੈ ਜੀ ਹਾਂਜੀ ਸਰ ਅੱਜ ਮਿਤੀ 9 9 2020 ਨੂੰ ਇੱਕ ਵਿਅਕਤੀ ਗੱਡੀ ਨੰਬਰ 15708 ਡਾਉਨ ਅ ਅੰਵਰਪਾਲੀਆ ਸਪਰੇ ਦੇ ਥੱਲੇ ਰੇਲਵੇ ਲੈਂਡ ਕਰਾਸ ਕਰਦਾ ਇੱਕ ਵਿਅਕਤੀ ਗੱਡੀ ਦੀ ਰੇਲਵੇ ਚੌਂਕ ਕਬੂਦ ਮੌਤ ਹੋ ਗਈ ਆ ਜਿਹਦੇ ਮੌਕੇ ਤੇ ਵਾਰਸ ਆ ਗਏ ਆ ਛਨਾਕਤ ਹੋ ਚੁੱਕੀ ਆ ਜਿਹਦਾ ਨਾਮ ਸਤਪਾਲ ਪੁੱਤਰ ਬੇਗਰਾਮ ਵਾਸੀ ਪਿੰਡ ਫੜਾ ਪਿੰਡ ਪੱਤੀ ਜੋਧੇ ਕੀ ਦੀ ਛਨਾਕਤ ਹੋਈ ਆ ਜਿਹਦੀ ਉਮਰ 50-55 ਸਾਲ ਕਰੀਬ ਹੈ ਕਿੰਨੇ ਵਜੇ ਦੀ ਕਾਰਵਾਈ ਇਹ 9:55 ਮਿੰਟ ਤੇ ਸਾਨੂੰ ਮੈਸੇਜ ਆਇਆ ਤੇ ਇਹਦੀ ਪਿੱਛੇ ਚੋਟ ਦੀ ਕਾਰਵਾਈ ਕਰਕੇ ਜੀ ਲਾਸ਼ ਆ ਬਾਦ ਪੋਸਟਾਉਂਡ ਬਸ ਨੇ ਵਾਲੇ ਤੋਂ ਕੀਤੀ ਗਈ ਹੈ ਅਗਲੀ ਕਾਰਵਾਈ ਕਰਦੇ